ਮੈਂ ਵਾਤਾਵਰਣ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਸ਼ਬਦ ਆਇਆ, ਬੱਚੇ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ।
ਜਿੰਨੇ ਵੀ ਕਲਾਸ 'ਚ ਸੀਗੇ, ਸਾਰਿਆਂ ਨੂੰ ਕੁੱਟਿਆ।
ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਉਹਦੀ ਘੁੱਟ ਲਈ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਹੈ? ਕਲਾਸ ਟੀਚਰ ਨਾ?
अभी तक हड्डी दर्द हो रहा
ਹੱਡੀ ਤੱਕ ਹੱਡੀ ਦਰਦ ਹੁੰਦੀ ਹੈ।
सोया नहीं है, हड्डी इतना दर्द हो रहा था।
ਰਾਤ ਭਰ।
ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਪਤਾ ਨਹੀਂ, ਕਹਿੰਦੇ ਵੀਰਵਾਰ ਨੂੰ ਮੇਰਾ ਕੁਝ ਹੁੰਦਾ ਹੈ।
ਮਾਤਾ ਆ ਜਾਂਦੀ ਹੈ।
ਇਸ ਵੇਲੇ ਕਈ ਬੱਚੇ ਲੁਧਿਆਣਾ ਦੇ ਜਮਾਲਪੁਰ ਇਲਾਕੇ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਬਾਹਰ ਖੜੇ ਦਿਖਾਈ ਦੇ ਰਹੇ ਹਨ ਤੇ ਕਈ ਬੱਚੇ ਸੜਕ ਤੇ ਬੈਠੇ ਹੋਏ ਨੇ। ਹੁਣ ਤੋਂ ਕੁਝ ਸਮਾਂ ਪਹਿਲਾਂ ਇਹ ਬੱਚੇ ਸਕੂਲ ਦੇ ਅਨੁਸ਼ਾਸਨ ਵਿੱਚ ਰਹਿ ਕੇ ਕਲਾਸਰੂਮ ਵਿੱਚ ਪੜ੍ਹਾਈ ਕਰ ਰਹੇ ਸਨ, ਜਿਸ ਦੌਰਾਨ ਮੈਡਮ ਨੇ ਇਹਨਾਂ ਬੱਚਿਆਂ ਨੂੰ ਕੁਝ ਅਜਿਹਾ ਵਿਸ਼ਾ ਪੜ੍ਹਾ ਦਿੱਤਾ, ਜਿਸ ਉਪਰੰਤ ਬੱਚੇ ਮਸ਼ਕਰੀਆਂ ਕਰਦੇ ਕਰਦੇ ਇਹ ਭੁੱਲ ਬੈਠੇ ਕਿ ਸਾਹਮਣੇ ਉਹਨਾਂ ਦੀ ਸਕੂਲ ਅਧਿਆਪਕ ਹੈ। ਬਸ ਫੇਰ ਕੀ ਸੀ, ਪੂਰੇ ਸਕੂਲ ਦੇ ਵਿੱਚ ਰੌਲਾ ਪੈ ਗਿਆ।
ਮੇਰਾ ਨਾਮ ਆਯੂਸ਼ ਕੁਮਾਰ ਹੈ।
ਅੱਜ ਕੀ ਹੋਇਆ ਸਕੂਲ ਦੇ ਵਿੱਚ?
ਅਸੀਂ ਕੱਲ ਬੈਠੇ ਹੋਏ ਸੀਗੇ, ਦੋ ਬੱਚੇ ਸ਼ਰਾਰਤ ਕਰ ਰਹੇ ਸੀਗੇ ਆਪਣੇ 'ਚ ਤੇ ਅਸੀਂ ਬੈਠੇ ਹੋਏ ਸੀਗੇ। ਮੈਡਮ ਪਹਿਲਾਂ ਉਹਨਾਂ ਨੂੰ ਕੁੱਟਿਆ ਬਹੁਤ, ਉਹਨਾਂ ਨੂੰ ਬਹੁਤ ਮਾਰਿਆ। ਫਿਰ ਬਾਅਦ 'ਚ ਅਸੀਂ ਪੜ੍ਹ ਰਹੇ ਸੀਗੇ ਬੁੱਕ ਲੈ ਕੇ, ਮੈਡਮ ਪਿੱਛੋਂ ਆਈ, ਡੰਡਾ ਮਾਰਨ ਲੱਗੀ, ਬਹੁਤ ਗੰਦੀ ਗੰਦੀ ਗਾਲਾਂ ਵੀ ਕੱਢੀ ਨੇ। ਮੈਡਮ ਦੀ ਨਾਮ ਕਮਲਜੀਤ ਮੈਮ। ਤੇ ਮੈਮ ਬਹੁਤ ਮਾਰਨ ਲੱਗੀ ਸਾਨੂੰ ਤੇ ਅਸੀਂ ਕਹੇ, ਮੈਮ ਜੀ, ਮੈਮ ਸਾਨੂੰ ਛੱਡ ਦਿਓ, ਛੱਡ ਦਿਓ। ਮੈਡਮ ਛੱਡੇ ਨਹੀਂ ਤੇ ਹੈਡ ਮੈਮ ਸਾਨੂੰ ਆਏ ਬਚਾਏ। ਹੈਡ ਮੈਮ ਦੀ ਬੇਨਤੀ ਹੈ ਕਿ ਉਹਨਾਂ ਨੂੰ ਕੁਛ ਨਾ ਕਹੋ।
ਨਹੀਂ, ਮੈਡਮ ਪੜ੍ਹਾਉਂਦੇ ਕੀ ਹੈ ਤੁਹਾਨੂੰ?
ਹਾਂਜੀ।
ਕਿਹੜੀ
ਕਮਲਜੀਤ ਮੈਡਮ।
ਕਿਹੜਾ ਸਬਜੈਕਟ ਆ?
ਪੰਜਾਬੀ।
पूरी घंटियां पढ़ाती है।
ਮੈਡਮ ਪਹਿਲੇ ਵੀ ਕੁੱਟਦੇ ਸੀ ਜਾਂ ਪਹਿਲੀ ਵਾਰ ਕੁੱਟਿਆ?
ਅੱਜ ਪਹਿਲੀ ਵਾਰ ਕੁੱਟਿਆ।
नहीं, मेरे को पहले भी डांट कुट्टी है।
ਪਤਾ ਨਹੀਂ, ਕਹਿੰਦੇ ਵੀਰਵਾਰ ਨੂੰ ਮੇਰਾ ਕੁਛ ਹੁੰਦਾ ਹੈ।
ਮਾਤਾ ਆ ਜਾਂਦੀ ਹੈ।
ਸ਼ੁੱਕਰਵਾਰ ਆ।
ਕੱਲ ਦੀ ਗੱਲ ਆ।
ਕੱਲ ਦੀ ਗੱਲ ਆ।
ਹਾਂਜੀ।
सर जी, हमारी गलती नहीं थी, फिर भी
ਸਾਡੀ ਗਲਤੀ ਨਹੀਂ ਹੈ ਕਿ ਫਿਰ ਵੀ ਸਾਨੂੰ ਬਹੁਤ ਕੁੱਟਿਆ।
ਉਧਰ ਜਦੋਂ ਇਸ ਬਾਬਤ ਮੈਡਮ ਕਮਲਜੀਤ ਕੌਰ ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਸਾਰੀ ਕਹਾਣੀ ਹੀ ਬਦਲ ਦਿੱਤੀ।
ਮੇਰਾ ਨਾਮ ਕਮਲਜੀਤ ਕੌਰ ਆ।
ਮੈਡਮ, ਤੁਹਾਡੇ ਤੇ ਇਲਜ਼ਾਮ ਆ ਕਿ ਤੁਸੀਂ ਬੱਚਿਆਂ ਨਾਲ ਮਾਰਕੁੱਟ ਕੀਤੀ ਹੈ।
ਹਾਂਜੀ।
ਕੀ ਗੱਲ ਹੋ ਗਈ ਇੰਨੇ ਮਾਸੂਮ
ਮੈਂ ਵਾਤਾਵਰਣ ਦਾ ਲੈਸਨ ਪੜ੍ਹਾਉਂਦੀ ਸੀਗੀ, ਉਹਦੇ ਵਿੱਚ ਸ਼ਬਦ ਆਇਆ, ਬੱਚੇ ਕਹਿ ਕੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਇੱਕ ਬੱਚੀ ਦੇ ਨਾਲ ਇੱਕ ਮੁੰਡੇ ਨੇ ਉਹਦੀ ਘੁੱਟ ਲਈ। ਉਹਦੀ ਮੰਮੀ ਮੇਰੇ ਕੋਲ ਆਈ, ਮੈਂ ਉਹਦੀ ਜਿਹੜੀ ਸ਼ਿਕਾਇਤ ਸੀ ਦਰਜ ਕੀਤੀ ਡਾਇਰੀ ਦੇ ਉੱਤੇ, ਬੱਚੇ ਨੂੰ ਡਾਂਟਿਆ ਫਟਕਾਰਿਆ ਤੇ ਮੈਡਮ ਨੂੰ ਕਿਹਾ ਕਿ ਬੱਚੇ ਦਾ ਨਾਮ ਕੱਟ ਦਿਓ। ਮੈਡਮ ਨੇ ਬੱਚੇ ਦਾ ਨਾਮ ਨਹੀਂ ਕੱਟਿਆ। ਬਾਈ ਚਾਂਸ ਕਿਸੇ ਕੁੜੀ ਨਾਲ ਕੋਈ ਗਲਤ ਹਰਕਤ ਹੋ ਜਾਂਦੀ ਹੈ ਤਾਂ ਕੌਣ ਰਿਸਪੌਂਸੀਬਲ ਹੈ? ਕਲਾਸ ਟੀਚਰ ਨਾ, ਕਲਾਸ ਟੀਚਰ ਰਿਸਪੌਂਸੀਬਲ ਹੈ। ਜੇ ਮੈਂ ਉਹਨਾਂ ਨੂੰ ਕੁਝ ਮਾਰਤਾ, ਥੱਪੜ ਲਗਾਏ ਜਾਂ ਡੰਡੇ ਲਗਾਏ, ਮੈਂ ਉਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ, ਨਾ ਕਿ ਮੈਂ ਉਹਨਾਂ ਨੂੰ ਗਲਤ ਰਾਹ ਤੇ ਤੋਰ ਰਹੀ ਹਾਂ।
ਬੱਚੇ ਇਹ ਕਹਿ ਰਹੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਮੈਨੂੰ ਵੀਰਵਾਰ ਨੂੰ ਚੌਂਕੀ ਆਉਂਦੀ ਹੈ ਤੇ ਮੇਰਾ ਝੂਠ ਸਵਾਲ ਹੈ।
ਮੈਨੂੰ ਕੀ ਜ਼ਰੂਰਤ ਹੈ ਕਹਿਣ ਦੀ ਜੀ? ਮੈਂ ਕਹਾਂ ਲਾਉਂਗੀ ਚੌਂਕੀ?
ਮਤਲਬ ਬੱਚੇ ਝੂਠ ਬੋਲ ਰਹੇ,
ਮੈਂ ਤਾਂ ਸਕੂਲ ਚ ਆਉਂਦੀ ਹਾਂ।
ਬੱਚੇ ਝੂਠ ਬੋਲਦੇ ਮਤਲਬ?
ਜੇ ਮੈਂ ਚੌਂਕੀ ਲਾਉਂਦੀ ਹਾਂ, ਮੈਂ ਘਰੇ ਛੁੱਟੀ ਲੈ ਕੇ ਬੈਠਾਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਬੱਚੇ ਝੂਠ ਬੋਲ ਰਹੇ ਆ।
ਹਾਂਜੀ।
ਹਾਂਜੀ, ਬੱਚਿਆਂ ਜੋ ਸਾਨੂੰ ਪਤਾ ਲੱਗਿਆ ਵੀ ਟੀਚਰ ਨੇ ਕੱਲ ਕੁੱਟਮਾਰ ਕੀਤੀ ਹੈ, ਅਸੀਂ ਬੱਚਿਆਂ ਨੂੰ ਵੀ ਮਿਲੇ ਆ ਤੇ ਜੋ ਇਹਦਾ ਟੀਚਰ ਤੇ ਕਾਰਵਾਈ ਵੱਧ ਤੋਂ ਵੱਧ ਜੋ ਬਣਦੀ ਹੈ ਉਹ ਅਸੀਂ ਕਰਾਂਗੇ।
ਜੀ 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 ਜੀ
ਕਿਸੇ ਵੀ ਟੀਚਰ ਨੂੰ ਕੋਈ ਇਹ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਇਹ ਬਿਲਕੁਲ ਅਲਾਓ ਨਹੀਂ ਹੈ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਜਾਵੇ, ਕਿਉਂਕਿ ਬੱਚੇ ਇੱਕ ਤਾਂ ਬੜੇ ਛੋਟੇ ਆ, ਸੌਫਟ ਆ, ਬਿਲਕੁਲ ਕੁੱਟਮਾਰ ਦਾ ਤਾਂ ਮਤਲਬ ਹੀ ਨਹੀਂ ਹੈ।
ਜੀ ਜੀ ਜੀ
ਬਾਕੀ ਪੇਰੈਂਟਸ ਨੂੰ ਅਸੀਂ ਮਿਲ ਲਏ ਆ, ਉਹਨਾਂ ਦੀ ਗੱਲਬਾਤ ਸੁਣ ਲਈ ਹੈ ਤੇ ਜੋ ਵੱਧ ਤੋਂ ਵੱਧ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਜੀ। ਲੇਕਿਨ
ਮੈਡਮ, ਬੱਚਿਆਂ ਦੇ ਇਹ ਆਰੋਪ ਆ ਕਿ ਮੈਡਮ ਕਹਿੰਦੇ ਕਿ ਮੈਨੂੰ ਚੌਂਕੀ ਆਉਂਦੀ ਹੈ ਵੀਰਵਾਰ ਵੀਰਵਾਰ ਤਾਂ ਹੋਇਆ।
ਦੇਖੋ ਜੀ, ਅੱਜ ਦੇ ਯੁੱਗ ਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਇੰਪੋਰਟੈਂਸ ਨਹੀਂ ਹੈਗੀ। ਅੱਜ ਵਿਗਿਆਨ ਦਾ ਯੁੱਗ ਆ। ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਆ ਤਾਂ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਸਾਈਕੈਟਰੀ ਕਿਸੇ ਡਾਕਟਰ ਨੂੰ ਮਿਲਣਾ ਚਾਹੀਦਾ। ਇਹ ਮੈਂ ਵਿਭਾਗ ਨੂੰ ਵੀ ਜ਼ਰੂਰ ਲਿਖੂੰਗੀ ਕਿ ਉਹਨਾਂ ਦਾ ਮੈਡੀਕਲ ਚੈੱਕਅਪ ਹੋਵੇ, ਦੇਖਿਆ ਜਾਵੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ, ਮੈਨੂੰ ਜੋ ਸਮਝ ਆਉਂਦੀ ਆ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਕੋਈ ਪ੍ਰੋਬਲਮ ਹੋਏਗੀ। ਇਹੋ ਜਿਹੀਆਂ ਗੱਲਾਂ ਨੂੰ ਮੇਰੇ ਖਿਆਲ 'ਚ ਅੱਜ ਦੇ ਯੁੱਗ ਦੇ ਵਿੱਚ ਮੰਨਣ ਦਾ ਕੋਈ ਜ਼ਰੂਰ ਨਹੀਂ ਹੈਗਾ।
ਲੇਕਿਨ ਮੈਮ, ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਵੀ ਉਲੰਘਣਾ ਕੀਤੀ ਗਈ ਹੈ। ਸੁਪਰੀਮ ਕੋਰਟ ਵੱਲੋਂ ਵੀ ਇੱਕ ਆਰਡਰ ਪਾਸ ਹੋਇਆ ਸੀ ਕਿ ਸਕੂਲ ਦੇ ਵਿੱਚ ਪ੍ਰਾਇਮਰੀ ਸਕੂਲ ਜਿਹੜੇ ਹੋਣਗੇ, ਕਿਹੜੇ ਵੀ ਸਕੂਲ ਹੋਣ, ਜਿਹੜੇ ਕਨਵੈਂਟ ਵੀ ਹੋਣ ਤੇ ਜਿਹੜੇ ਮਰਜ਼ੀ ਹੋਣ, ਉੱਥੇ ਬੱਚਿਆਂ ਦੇ ਉੱਤੇ ਹੱਥ ਨਹੀਂ ਚੱਕਿਆ ਜਾਊਗਾ, ਉਹਦੇ ਉੱਤੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬਿਲਕੁਲ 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 ਜੀ, ਬਿਲਕੁਲ ਜੀ, ਜੋ ਵੀ ਵੱਧ ਤੋਂ ਵੱਧ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਤੁਸੀਂ ਸਿਰਫ ਸਸਪੈਂਡ ਕਰੋਗੇ, ਡਿਸਮਿਸ ਕਰੋਗੇ, ਕੀ ਕਰੋਗੇ?
DO madam Ravinder Kaur ਹੋਰਾਂ ਨੇ ਕਿਹਾ ਕਿ ਬੱਚਿਆਂ ਨੂੰ ਕੁੱਟਣਾ ਗਲਤ ਹੈ, ਪੂਰੇ ਮਾਮਲੇ ਦੀ ਜਾਂਚ ਕਰਵਾਈ ਜਾਵੇਗੀ ਅਤੇ ਮੈਡਮ ਦੇ ਖਿਲਾਫ ਜੋ ਵੀ ਕਾਰਵਾਈ ਬਣੇਗੀ ਉਹ ਕਰਵਾਈ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।